Cricket ਅਕੈਡਮੀ ਵੱਲੋਂ ਖਾਲਸਾ ਸਕੂਲ ਦੀ ਸਕੂਲ ਆਫ ਐਮੀਨੈਂਸ the ground ਦੇ ਵਿੱਚ Cricket tournament ਕਰਵਾਇਆ ਜਾ ਰਿਹਾ। ਸੋ ਮੈਂ ਬਹੁਤ ਬਹੁਤ thanks ਕਰਦਾ ਔਰ ਵਧਾਈ ਦਿੰਦਾ ਸਾਡੇ ਸਾਰੇ ਜਿੰਨੇ ਵੀ ਪਲੇਅਰ ਇਸ ground ਦੇ ਵਿੱਚ ਬੱਚੇ ਖੇਡ ਰਹੇ ਆ ਸਾਡੇ। ਔਰ ਬੜੇ ਲੰਬੇ ਸਮੇਂ ਬਾਅਦ ਅਸੀਂ ਦੇਖਿਆ ਕਿ ਲੈਦਰ ਦੀ ਬਾਲ ਦੇ ਨਾਲ Cricket tournament ਹੋ ਰਿਹਾ ਔਰ ਵਧਾਈ ਦੇ ਪਾਤਰ ਨੇ ਸਾਡੇ ਇਸ ਅਕੈਡਮੀ ਦੇ ਕੋਚ ਸਾਹਿਬਾਨ ਔਰ ਸਾਡੇ ਬਹੁਤ ਪੁਰਾਣੇ ਸਾਥੀ ਦੀਪ ਜੀ, ਔਰ ਖਾਸ ਧੰਨਵਾਦ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ, ਗੁਰਦਿਆਲ ਜੀ ਦਾ, ਉਹਨਾਂ ਦੇ ਸਾਰੀ ਟੀਮ ਦਾ। ਮੇਰੇ ਨਾਲ ਸਾਡੇ ਸੁਖਵਿੰਦਰ ਇੰਦੂ ਜੀ ਲੰਬੜਦਾਰ ਵੀ ਨੇ ਔਰ ਪੁਰਾਣੇ ਕ੍ਰਿਕਟਰ ਵੀ ਹੈ, ਔਰ ਅਮਨਪ੍ਰੀਤ ਸਿੰਘ ਸੋਨੂ ਖਾਲਸਾ ਜੀ, ਹੈਪੀ ਜੀ, ਅਜੇ ਜੀ ਔਰ ਤੋਖੀ ਜੀ ਐਮਸੀ ਸਾਹਿਬ, ਪ੍ਰਗਟ ਜੀ, ਸਾਡੇ ਮਾਸਟਰ ਪਰਮਜੀਤ ਜੀ, ਸਾਡੇ ਪ੍ਰੈਸ ਤੋਂ ਸਾਰੇ ਸਾਥੀ ਪਹੁੰਚੇ ਆ। ਔਰ ਬਹੁਤ ਵਧੀਆ ਲੱਗਾ ਕਿ ਇੱਥੇ ਸਾਡੇ ਬੱਚੇ ਜਿਹੜੇ ਆ Cricket ਦੇ ਨਾਲ ਜੁੜੇ ਹੋਏ ਆ। ਔਰ ਜਿਵੇਂ ਇੱਥੇ ਆ ਕੇ ਪਤਾ ਲੱਗਾ ਕਿ ਕੁਝ ਪਲੇਅਰ ਸਾਡੇ ਉੱਪਰਲੇ ਲੈਵਲ ਤੱਕ ਵੀ ਜਾ ਕੇ ਖੇਡ ਰਹੇ ਆ। ਸੋ ਬਹੁਤ ਵਧੀਆ ਉਪਰਾਲਾ ਆ ਇਸ ਅਕੈਡਮੀ ਦਾ ਔਰ ਬੱਚਿਆਂ ਨੂੰ ਚੰਗੇ ਪਾਸੇ ਸੇਧ ਦੇਣ ਦੀ ਜਿਹੜੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਔਰ ground ਵੀ ਬਹੁਤ ਸੋਹਣੀ ਤਿਆਰ ਕਰਵਾਈ ਹੈ ਇਹਨਾਂ ਨੇ। ਔਰ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਨੇ, ਉਹ ਵੀ ਇਹਨਾਂ ਨੇ ਹੁਕਮ ਲਾਇਆ, ਉਹ ਆਪਾਂ ਬਹੁਤ ਜਲਦੀ ਜਿਹੜੀਆਂ ਨੇ ਇਨਡੋਰ Cricket ਦੀ ਜਿਹੜੀ ਤਿਆਰੀ ਦਾ ਆ ਜਾਂ ਬੈਂਚ ਵਗੈਰਾ ਲੱਗਣੇ ਆ, ਉਹ ਅਸੀਂ ਜਲਦੀ ਇੱਥੇ ਤੁਹਾਨੂੰ ਬੱਚਿਆਂ ਨੂੰ ਲਗਵਾ ਕੇ ਦੇਵਾਂਗੇ। ਔਰ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਊਗੀ, ਉਹ ਆਪਣੇ ਬੱਚਿਆਂ ਨੂੰ ਪ੍ਰੋਵਾਈਡ ਕਰਾਵਾਂਗੇ। ਬਸ ਇਹੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣਾ ਔਰ ਖੇਡਾਂ ਦੇ ਨਾਲ ਜੁੜ ਕੇ ਆਪਣੇ ਮਾਂ ਪਿਓ ਦਾ, ਆਪਣੇ ਇਲਾਕੇ ਦਾ ਨਾਮ ਜਿਹੜਾ ਹੈ ਉਹ ਉੱਚਾ ਕਰਨਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਅਕੈਡਮੀ ਦੇ ਸਾਰੇ ਹੀ ਪ੍ਰਬੰਧਕਾਂ ਦਾ, ਜਿੰਨੇ ਵੀ ਤਿਆਰੀ ਕਰਵਾ ਰਹੇ ਆ, ਕੋਚ ਸਾਹਿਬਾਨ ਦਾ, ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thanks.
Dasuya, Advocate ਸਰਦਾਰ ਕਰਮਨਪ੍ਰੀਤ ਘੁੰਮਣ ਜੀ, ਇੰਦੂ ਖਾਲਸਾ ਜੀ ਐਮਸੀ, ਤੋਖੀ ਜੀ ਐਮਸੀ ਸਾਹਿਬ ਔਰ ਸਮੁੱਚੀ ਟੀਮ, ਇਸ ਅਕੈਡਮੀ ਦੇ ਕੋਚ ਵਿਕਾਸ ਜੀ, ਅਜੀਤ ਜੀ ਔਰ ਸਾਰੇ ਆਏ ਹੋਏ ਪਤਵੰਤੇ ਸੱਜਣ ਜੀ ਤੇ ਪਿਆਰੇ ਬੱਚਿਓ, ਬਹੁਤ ਵਧੀਆ, ਅੱਜ ਬਹੁਤ ਇਤਿਹਾਸਕ ਦਿਨ ਹੈ ਤੇ ਸਰ ਹੁਣੀਂ ਤੁਹਾਨੂੰ ਆਸ਼ੀਰਵਾਦ ਦੇਣ ਆਏ। ਬੈਸਟ ਵਿਸ਼ਿਜ਼ ਮੇਰੇ ਵੱਲੋਂ ਵੀ, ਸਮੁੱਚੀ ਟੀਮ ਵੱਲੋਂ ਵੀ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਪਣੀ ਬੇਟਾ ਅਨੁਸ਼ਾਸਨ ਕਰੋ, ਮਾਂ ਪਿਓ ਦਾ ਸਤਿਕਾਰ ਕਰੋ, ਅਧਿਆਪਕ ਸਾਹਿਬਾਨ ਦਾ ਸਤਿਕਾਰ ਕਰੋ ਔਰ ਨਸ਼ਿਆਂ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਤੁਸੀਂ ਖੇਡਦੇ ਹੋ, ਇੱਕ ਕੋਆਪਰੇਸ਼ਨ ਦੀ ਭਾਵਨਾ ਪੈਦਾ ਹੁੰਦੀ ਹੈ, ਅਨੁਸ਼ਾਸਨ ਦੀ ਭਾਵਨਾ ਪੈਦਾ ਹੁੰਦੀ ਹੈ ਔਰ ਅੱਛੇ ਇਨਸਾਨ ਬਣਨ ਦੀ ਭਾਵਨਾ ਪੈਦਾ ਹੁੰਦੀ ਹੈ। ਮੈਂ ਦੁਬਾਰਾ ਫਿਰ ਐਮਐਲਏ ਸਾਹਿਬ ਦਾ ਇਸ ground ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਦਾ ਧੰਨਵਾਦ ਵੀ ਕਰਦਾ। Thank you so much.